ਪੰਜਾਬ ਸਾਡਾ ਰੰਗਲਾ, ਪਰ ਪੰਜਾਬ ਵਰਗੀ ਕੋਈ ਸਰਦਾਰੀ ਨਹੀਂ। ਇੱਕ ਵਾਰੀ ਪੰਜਾਬ ਦੇ ਨਾਂ ਤੇ ਤਾੜੀ ਮਾਰ ਦਿਓ। ਜਿੱਥੇ ਪੰਜਾਬ 'ਚ ਮੌਜ ਆ, ਨਾ ਕੋਈ ਵੀਜ਼ਾ ਲੱਗਦਾ, ਨਾ ਕਿਸੇ ਨੂੰ ਰੋਕਿਆ ਜਾਂਦਾ। ਇਹ ਹੋ ਸਕਦਾ ਵੀ ਚਲਾਨ ਕੱਟੇ ਜਾਂਦੇ ਨੇ, ਪਰ ਪੰਜਾਬ ਵਰਗੀ ਸਰਦਾਰੀ ਨਹੀਂ। ਕਹਿੰਦੇ ਠੰਡੀਆਂ ਠੰਡੀਆਂ ਰੁੱਖਾਂ ਦੀਆਂ ਛਾਵਾਂ ਹੋਵੇ, ਠੰਡੇ ਠੰਡੇ ਰੁੱਖਾਂ ਦੀਆਂ ਛਾਵਾਂ ਹੋਵੇ, ਰੱਬ ਵਰਗੀਆਂ ਉਹ ਮਾਵਾਂ ਹੋਵੇ। ਪੰਜਾਬ ਦੀ ਗੱਲ ਆ। ਗੱਲ ਮੈਂ ਕਰਦਾ, ਸਾਡੇ ਵੱਡਾ ਭਰਾ ਐਂਕਰ ਬਹੁਤ ਵਧੀਆ, ਪੰਜਾਬ ਨਹੀਂ ਬਲਕਿ ਹਿੰਦੁਸਤਾਨ ਦੇ ਸਾਬਰ ਕੋਟੀ ਜੀ ਨਾਲ, ਫਿਰੋਜ਼ ਖਾਨ ਜੀ ਨਾਲ, ਅਨੇਕਾਂ ਕਲਾਕਾਰਾਂ ਨਾਲ, ਸਰਦੂਲ ਭਾਜੀ ਨਾਲ, ਸਭ ਨਾਲ ਇਹ ਐਂਕਰਿੰਗ ਕਰਦਾ। ਬਾਬਾ ਜੀ, ਤੁਸੀਂ ਉਰੇ ਬੈਠੋ। ਯਾਰ ਸਾਹਮਣੇ ਬੈਠਾ ਹੋਵੇ, ਅੱਖ ਮਿਲਦੀ ਹੋਵੇ, ਯਾਰ ਨਾਲ ਗੱਲਾਂ ਕਰਨੀਆਂ ਹੋਣ, ਸਬਰ ਦਾ ਘੁੱਟ ਭਰਨਾ ਹੋਵੇ, ਇੱਕ ਵਾਰੀ ਸਾਈਂ ਦੇ ਨਾਂ ਤੇ ਤਾੜੀ ਮਾਰ ਦਿਓ। ਪਹਿਲੀ ਵਾਰ ਆਇਆ ਤੁਹਾਡੇ ਇਲਾਕੇ 'ਚ, ਪਹਿਲੀ ਵਾਰ। ਤੇ ਸਾਡਾ ਸਾਊਂਡ ਵਾਲਾ ਵੀਰ ਤਾਂ ਕਮਾਲ ਦਾ ਹੀ ਆ ਯਾਰ। ਆ ਲੈ ਭਾਈ, ਬੋਹਣੀ ਕਰਾ ਲਾ। ਇਹ ਸਾਊਂਡ ਨਾ ਹੋਵੇ ਤਾਂ ਸਾਨੂੰ ਕੌਣ ਪੁੱਛੇ। ਕਹਿੰਦੇ ਜਹਾਜ਼ ਚਲਾਉਣੇ ਵਾਲਾ ਵਧੀਆ ਹੋਣਾ ਚਾਹੀਦਾ, ਨਹੀਂ ਤਾਂ ਤੁਹਾਨੂੰ ਪਤਾ ਹੀ ਜਹਾਜ਼ ਉੱਥੇ ਇੱਕ ਗਿਰ ਗਿਆ, ਕਈ ਲੋਕ ਮਰ ਗਏ। ਜੇ ਜਹਾਜ਼ ਚਲਾਉਣੇ ਵਾਲਾ ਹੀ ਨਹੀਂ ਵਧੀਆ, ਫਿਰ ਜਹਾਜ਼ ਚੱਲੂ ਕਿਵੇਂ? ਜਹਾਜ਼ ਕ੍ਰੈਸ਼ ਹੋਇਆ ਆ ਥੋੜੇ ਕੁ ਦਿਨ ਹੋਏ, ਜਦ ਹੱਥੋਂ ਬਾਹਰ ਹੋ ਜਾਵੇ ਕੰਮ ਉਹਨੂੰ ਫਿਰ। ਬਾਬਾ ਜੀ, ਤੁਸੀਂ ਇਕੱਠੀ ਕੱਢ ਲਓ। ਇੱਕ ਵਾਰ ਤਾੜੀ ਮਾਰ ਦਿਓ, ਥੋੜੀ ਜਿਹੀ ਬੇਸ ਇਹਦੀ ਇੱਕੋ ਮਾਰ ਦਿਓ। ਆਪਾਂ ਲੈ ਚੱਲੀਏ ਬਈ। ਉਹ ਸੰਨ 'ਚ ਕਿਹਦਾ ਵਿਆਹ ਹੋਇਆ? ਕਿਸੇ ਦਾ ਹੋਇਆ ਜਿਹੜੇ ਸੰਨ 'ਚ ਮੈਂ ਜੰਮਿਆ? ਜਦੋਂ ਬਾਬਾ ਜੀ VCR ਹੁੰਦੇ ਸੀ, ਜੇ ਕਿਸੇ ਨੇ ਆਪਣੇ ਵਿਆਹ ਦੀ ਮੂਵੀ ਦੇਖਣੀ ਆ, VCR ਲਿਆਉਣਾ ਪੈਸੇ ਪਾ ਕੇ ਗੁਆਂਢੀਆਂ ਨੇ, ਫਿਰ VCR ਲਿਆਉਣਾ, ਵਿਆਹ ਦੀ ਮੂਵੀ ਦੇਖ ਲਈ। ਫਿਰ ਉਹਨਾਂ ਨੇ ਪਤਾ ਕੀ ਦੇਖਣੇ ਨੇ? ਯੋਗਰਾਜ ਗੁੱਗੂ ਗਿੱਲ ਆਉਣੇ, ਸਨੀ ਦਿਓਲ ਤਾਂ ਹੁਣ ਜੰਮਿਆ, ਰਮੇਸ਼ ਪੁਰੀ, ਧਰਮਿੰਦਰ, ਜਤਿੰਦਰ, ਸਾਰੇ ਦੇਖਣੇ ਨੇ। ਬਾਬਾ ਜੀ, ਅੱਜ ਤੁਹਾਡੇ ਪਹਿਲੀ ਵਾਰ ਆਏ ਇਸ ਦਰਬਾਰ ਤੇ, ਸ਼ਾਹੀ ਦਰਬਾਰ, ਇਹ ਮੈਨੂੰ ਮੱਕਾ ਮਦੀਨਾ ਲੱਗਦਾ। ਕਹਿੰਦੇ ਹੱਜ ਕਰਨੀ ਹੋਵੇ ਮੱਕੇ ਮਦੀਨੇ ਜਾਣਾ ਪੈਂਦਾ, ਗੋਡੇ ਭਾਰ ਰਗੜ ਕੇ ਰੱਬ ਨੂੰ ਮਨਾਉਣਾ ਪੈਂਦਾ। ਤੇ ਸਾਡੀ ਭੈਣ, ਇੱਕ ਵਾਰੀ ਮੇਰੀ ਭੈਣ ਦੇ ਨਾਂ ਤੇ ਤਾੜੀ ਮਾਰ ਦਿਓ। ਇਹਦੀ ਮੰਮੀ ਬਹੁਤ ਪੈਸੇ ਵੰਡਦੀ ਆ, ਪਰ ਮੇਰੇ ਕਨੀ ਨਹੀਂ ਆਈ। ਆਊਗੀ ਹੋਰ। ਸਾਡੀ ਭੈਣ ਚੋਪੜਾ ਜੀ ਬਹੁਤ ਸੁਰੀਲਾ ਗਾਉਂਦੀ ਆ ਗੁੱਡੀਆ, ਬਹੁਤ ਪਿਆਰ ਕਰਦੀ ਆ ਆਪਣੇ ਭਰਾਵਾਂ ਨੂੰ। ਲਓ, ਸਾਰੀਆਂ ਆਵਾਜ਼ਾਂ ਕੱਢ ਕੇ ਦਿਖਾਊਂਗਾ ਜਿਵੇਂ ਵੀਰ ਨੇ ਦੱਸਿਆ ਮੇਰੇ ਨੇ। ਮਾਰ ਦੋ ਹੁਣ ਸਰਦੂਲ ਸਿਕੰਦਰ ਵਰਗੀ ਆਵਾਜ਼ ਹੋਈ ਆ। ਆਹਾ, ਇਹ ਇੱਕ ਮੇਰੀ ਭੈਣ ਦੇ ਨਾਂ ਤੇ ਤਾੜੀ ਮਾਰ ਦੋ। ਪੈਸੇ ਦਿੱਤੇ ਨੂੰ ਨਹੀਂ ਤਾਂ ਕਿਹਦਾ ਜੀ ਕਰਦਾ ਪੈਸੇ ਦੇਣ ਨੂੰ? ਤੇ ਫਿਲਮ ਆਉਂਦੀ ਦੀ ਯੋਗਰਾਜ ਮਹਿਲ ਮਿੱਤਰ, ਪੰਜਾਬੀ ਫਿਲਮਾਂ ਹੁੰਦੀਆਂ ਸੀ ਬਾਬਾ ਜੀ। ਹੁਣ ਮੇਲ ਮਿੱਤਰ ਆ ਜਾਵੇ, ਮੇਲ ਮਿੱਤਰ
ਕੀ ਕਹੂਗਾ? ਓਏ ਹੋਏ, ਉਹ ਮੈਂ ਗਿਆ ਵੀ ਗੱਲ ਏਦਾਂ ਸੱਜਣਾ, ਤੂੰ ਮੈਨੂੰ ਛੱਡ ਕੇ ਨਾ ਜਾਈ, ਤੇ ਹੁਣ ਤੂੰ ਕੈਨੇਡਾ ਤੋਂ ਆਇਆ ਤੇ ਮੈਨੂੰ ਕਹਿਣਾ ਤੂੰ ਕੱਲਾ ਹੀ ਰਹਿ। ਐ ਗੱਲ ਏਦਾਂ ਥੋੜੀ ਹੁੰਦੀ ਆ। ਆਏ ਹਾਏ ਹਾਏ, ਉਹ ਮੈਂ ਕਿਹਾ ਚੱਕਦਾ ਕੇ ਫਟੇ। ਉਹ ਮੈਂ ਕਿਹਾ ਬਈ ਗੱਲ ਸੁਣ ਲਓ ਵੀ ਇੱਕ ਵਾਰੀ ਤਾੜੀਆਂ ਮਾਰ ਲਓ। ਉਹ ਤਾੜੀਆਂ ਮੇਰੀ ਭੂਆ ਵਜਾਊਗੀ, ਤੁਸੀਂ ਤਾੜੀਆਂ ਦੀ ਆਵਾਜ਼ ਤੇ ਬਾਬਾ ਜੀ ਸਾਡਾ ਖੁਸ਼ ਹੋ ਗਿਆ। ਉਹ ਮੈਂ ਕਿਹਾ ਜਿੰਨੇ ਪੈਸੇ ਨੇ ਛੱਡਦੇ ਬਾਬਿਆ, ਫਿਰ ਕਿਹੜਾ ਮੌਕਾ ਮਿਲਣਾ, ਆਹੀ ਮੌਕਾ ਹੁੰਦਾ।
ਬਾਬਾ ਜੀ, ਮੈਂ ਆਪਣੇ ਆਪ ਨੂੰ ਕਲਾਕਾਰ ਨਹੀਂ ਸਮਝਿਆ ਕਦੇ। ਹਾਲੀਵੁੱਡ ਬਾਲੀਵੁੱਡ ਚ ਵੀ ਜਾ ਆਇਆ। ਆਹਾ। ਚੱਕੀ ਆ ਸਰਕਾਰ, ਚੱਕੀ ਸ਼ਾਹ ਸਰਕਾਰ ਉਸ ਦਰਬਾਰ ਤੋਂ। ਉਹ ਆ ਤਾਂ ਗੱਗੂ ਗਿੱਲ ਵਰਗਾ ਹੀ ਆ। ਲਓ ਜੀ, ਇੱਕ ਤਾੜੀ ਮੇਰੇ ਉਸਤਾਦ ਦੇ ਨਾਂ ਤੇ ਮਾਰਿਓ ਥੋੜੀ ਜਿਹੀ। ਜਾਣਦੇ ਹੋ? ਜਾਣਦੇ ਹੋ ਮੇਰੇ ਉਸਤਾਦ ਨੂੰ? ਉਹਦਾ ਨਾਮ ਸੀ ਗੁਰਦੇਵ ਢਿੱਲੋਂ ਭਜਨਾ ਅਮਲੀ। ਭਜਨਾ ਅਮਲੀ ਕਿਵੇਂ ਬੋਲਦਾ ਸੰਤੀ, ਕੀ ਕਹਿੰਦੇ? ਵੀ ਬਾਜਰਿਆ ਵੀ ਹਾਂ ਬੈਠਾ, ਪੰਡਿਤ ਕੋਲੇ ਬੈਠਾ ਰਹਿਣਾ।
ਮੈਂ ਕਹਿੰਦਾ ਸਾਂਤੀ, ਗੱਲ ਤਾਂ ਤੂੰ ਚੰਗੀ ਕਰ ਗਈ। ਉਹ ਮੈਂ ਤੈਨੂੰ ਦੱਸਿਆ ਅੱਜ ਧੁੱਪਾਂ ਬੈਠਾ ਸਾਂਤੀਏ, ਧੁੱਪਾਂ।
ਵੀ ਮਰ ਜਣਿਆ, ਹੋਰੇ ਨਾ ਰੰਗ ਕਾਲਾ ਕਰ ਲਈ।
ਆਹੋ ਸਾਂਤੀ, ਰੰਗ ਤਾਂ ਕਾਹਨੂੰ ਹੋਣਾ, ਏਸੀ ਚੱਲਦੇ ਨੇ, ਲੋਕ ਦੇਖ ਲੈ ਏਸੀ ਘਰਾਂ 'ਚ ਲਾਈ ਬੈਠੇ ਨੇ।
ਵੀ ਮਰ ਜਣ, ਮੈਨੂੰ ਇਹ ਦੱਸ ਵੀ ਸਾਰਾ ਪਿੰਡ ਕਹਿੰਦਾ ਭਜਨਾ ਤਾਂ ਦੀਂਹਦਾ ਹੀ ਨਹੀਂ।
ਉਹ ਭਜਨਾ ਅਮਲੀ ਸਾਂਤੀ ਏਦਾਂ ਥੋੜੀ ਦਿਖਣੇ ਵਾਲਾ, ਭਜਨਾ ਅਮਲੀ ਤਾਂ ਟੀਵੀ 'ਚ ਦੇਖਣੇ ਵਾਲਾ। ਉਹ ਕਈਆਂ ਨੂੰ ਸਾਂਤੀ ਦੇਖ ਦੇਖ ਟੀਬੀ ਹੋ ਗਈ ਮੈਨੂੰ।
ਵੀ ਮਰ ਜਣਿਆ, ਉਹ ਕਿਵੇਂ?
ਮੈਂ ਟੀਵੀ ਦੇ ਮੂਹਰੇ ਬੈਠਾ ਰਹਿਣਾ। ਇੱਕ ਦਿਨ ਸੰਜੇ ਦੱਤ ਦੀ ਫਿਲਮ ਚੱਲੇ।
ਵੀ ਮਰ ਜਣਾ, ਫੇਰ?
ਮੈਂ ਰੋਟੀ ਖਾਵਾਂ, ਜਦੋਂ ਰੋਟੀ ਖਾਵਾਂ ਪਹਿਲੀ ਉਹ ਬੁਰਕੀ ਚੱਕੀ ਸਾਂਤੀ, ਸੰਜੇ ਦੱਤ ਖੋਹ ਕੇ ਲੈ ਗਿਆ। ਪਰ ਇੰਨਾ ਭੁੱਖਾ ਭੂਤਨੀ ਜਿਹਾ ਜਿਹੜੀ ਮੇਰੀ ਵੀ ਰੋਟੀ ਖਾ ਗਿਆ। ਉਹ ਤੈਨੂੰ ਪਤਾ ਸਾਂਤੀਏ, ਬੱਲੇ ਬੱਲੇ ਕਰਾਉਣੀ ਪੈਂਦੀ ਆ।
ਵੀ ਮਰ ਜਣੇ, ਮੈਨੂੰ ਪਤਾ ਤੇਰੀ ਬੱਲੇ ਬੱਲੇ ਦਾ। ਭਜਨਿਆ, ਉਹਦੇ ਬੜੇ ਸੁਰੀਲੇ ਕਲਾਕਾਰ ਆਏ ਹੋਏ ਨੇ ਬਈ ਨਾਮੀ ਕਲਾਕਾਰ।
ਤੁਸੀਂ ਮਾਇਆ ਦੇਈ ਚੱਲੋ, ਮੈਂ ਜੇਬਾਂ 'ਚ ਪਾਈ ਜਾਣੀ ਆ। ਸਾਡੇ ਮਾਤਾ ਜੀ, ਟੱਕੀ, ਟੱਕੀ ਵਾਲੀ ਸਰਕਾਰ। ਲਾਓ, ਲਾਓ ਫਿਰ ਤਾੜੀ। ਇੱਕ ਬਿੰਦਰ ਫਿਲਮਾਂ 'ਚ ਹੁੰਦਾ ਸੀ, ਫਗਵਾੜੇ ਦੀ ਸ਼ਾਨ, ਫਗਵਾੜੇ ਸ਼ਹਿਰ ਦਾ ਬਿੰਦਰ, ਜਿਹਦੀਆਂ ਯਾਰੀ ਜੱਟ ਫਿਲਮਾਂ ਦੇ ਤੁਸੀਂ ਬੜੀ ਕਮਾਲ ਫਿਲਮਾਂ ਦੇਖੀਆਂ ਨੇ। ਇੱਕ ਸਾਡੇ ਸੰਗੀਤ ਦੇ ਧਨੀ। ਆ ਜਾ ਫਿਰ, ਜੋਗਰਾਜ ਨੂੰ ਕੱਢ ਲਿਆਈਏ ਆਪਾਂ। ਜੋਗਰਾਜ ਚੰਡੀਗੜ੍ਹ ਬੈਠਾ ਹੋਣਾ, ਉਹਨੂੰ ਖਿੱਚ ਲਿਆਈਏ। 1, 1, 2। ਓਏ ਮੈਨੂੰ ਤੇਰੀ ਜਵਾਨੀ ਚ ਤਰਸ ਆ ਗਿਆ ਏ। ਓਏ ਟੁੰਡਿਆ, ਓਏ ਸਾਨੂੰ ਦੇਖ ਕੇ ਤਾਂ ਵੱਡੇ ਵੱਡੇ ਵੀ ਰਾਹ ਸੁੱਟ ਦਿੰਦੇ ਨੇ। ਓਏ ਤੈਨੂੰ ਆਪਣੀ ਮੌਤ ਤੇ ਯਕੀਨ ਨਹੀਂ ਆਇਆ, ਓ ਯਕੀਨ ਕਰ ਓਏ। ਓਏ ਸਾਡਾ ਨਾਂ ਸੁਣ ਕੇ ਤੇ ਰਾਤ ਨੂੰ ਓਏ ਤੇ ਤੇਰੀ ਨਹੀਂ ਬੋਲਦੀ ਓਏ। ਜਾ, ਜਾ, ਜਾ। ਜਾ, ਜਾ, ਜਾ। ਸਵਾਦ ਲਿਆ ਤਾ, ਸਵਾਦ। ਹੁਣ ਗੱਗੂ ਗਿੱਲ, ਸਾਡੇ ਸਾਈਂ ਜੀ ਨੋਟਾਂ ਦੀ ਬਰਸਾਤ ਕਰਦੇ ਨੇ। ਗੱਗੂ ਗਿੱਲ। ਮੈਂ ਸਾਰਿਆਂ ਨੂੰ ਇੱਕ ਗੱਲ ਕਰੂੰਗਾ, ਜਿੰਨੇ ਵੀ ਕਲਾਕਾਰ ਬੈਠੇ ਨੇ, ਕਿਸੇ ਨੇ ਕਚੀਚੀਆਂ ਨਹੀਂ ਲੈਣੀਆਂ। ਜਿੰਨਾ ਕੁ ਮੈਨੂੰ ਟਾਈਮ ਮਿਲਿਆ ਮੈਂ ਓਨਾ ਕੁ ਲਾਊਂਗਾ, ਪਰ ਓਨਾ ਕੁ ਟਾਈਮ ਲਾਊਂਗਾ। ਸਨੀ ਦਿਓਲ ਦੀ ਨਵੀਂ ਫਿਲਮ ਆਈ ਆ, ਮੈਂ ਹੂੰ ਜਾਟ। ਬਾਬਾ ਜੀ ਸਨੀ ਦਿਓਲ ਦੇ ਫੈਨ ਲੱਗਦੇ ਨੇ? ਨਹੀਂ? ਅੱਛਾ, ਇਹ ਤਾਂ ਫਕੀਰਾਂ ਦਾ ਫੈਨ ਹੈ, ਇੱਕ ਵਾਰ ਤਾੜੀ ਮਾਰ ਦਿਓ। ਅਸੀਂ ਕਿਉਂ ਜਾਈਏ ਉਹਨਾਂ ਦੇ ਫੈਨ ਬਣੀਏ? ਅਸੀਂ ਮਾਲਕ ਦੇ ਫੈਨ ਬਣਾਂਗੇ। ਲਓ, ਗੱਗੂ ਗਿੱਲ, ਗੱਗੂ ਗਿੱਲ ਕੀ ਕਹਿੰਦਾ?
ਓਏ ਤੈਨੂੰ ਦੇਖ ਕੇ ਮੇਰੀ ਆਤਮਾ ਵੀ ਜਾਗ ਆਈ, ਮਾਂ ਦਿਆ ਮੌਲਿਆ। ਅੱਜ ਕਿੱਥੇ ਮਾਂ ਦੀ ਬੁੱਕਲ ਚ ਜਾ ਕੇ ਬਹਿ ਗਿਆ? ਓਏ ਸਾਡੇ ਨਾਲ ਅੱਖ ਨਹੀਂ ਮਿਲਦੀ ਓਏ ਸੂਰਮਿਆ। ਹੁਣ ਜੋਗਰਾਜ ਕਹੇਗਾ, ਓਏ ਕਿਹੜੀ ਮਾਂ ਦੀ ਗੋਦੀ ਚ ਜਾ ਕੇ ਬਹਿ ਗਿਆ ਬੁੱਲਿਆ? ਓਏ ਸਾਡੇ ਮੂਹਰੇ ਤਾਂ ਵੱਡੇ ਵੱਡੇ ਵੀ ਥੰਮ ਕੰਬ ਉੱਠਦੇ ਨੇ ਓਏ। ਹਿੱਕ ਚ ਵੱਜ ਜੱਟ ਦੀ ਹਿੱਕ ਚ, ਜੱਟ ਨੂੰ ਸਵਾਦ ਆ ਜਾਵੇ। ਤਾੜੀ ਮਾਰ ਕੇ ਦੱਸੋ, ਵਧੀਆ ਲੱਗਦਾ? ਤੁਹਾਡੇ ਲਈ ਸਾਰਾ ਕੁਝ ਆ। ਆਏ ਹਾਏ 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 ਹਾਏ, ਆਖਰੀ ਹਾਜ਼ਰੀ ਆ, ਬਿਲਕੁਲ ਆਖਰੀ। ਤਰੀਕ ਤੇ ਤਰੀਕ ਉਹ ਵੀ ਲਾ ਦਾਂਗੇ। ਇਹ ਸਾਡੇ ਮਿਊਜ਼ਿਕ ਡਾਇਰੈਕਟਰ ਨੇ ਸਨੀ ਦਿਓਲ। ਆਹ ਦੇਖੋ, ਹੁਣ ਸਨੀ ਦਿਓਲ ਆਉਣ ਲੱਗਾ। ਸਨੀ ਦਿਓਲ ਵੀ ਆਪਾਂ ਨੇ ਬੁਲਾ ਲਿਆ। ਸਨੀ ਦਿਓਲ ਵਰਗਾ ਫਿਲਮਾਂ 'ਚ ਕੰਮ ਕਿਸੇ ਨੇ ਕਰਨਾ ਨਹੀਂ। ਮੈਂ ਸਨੀ ਦਿਓਲ ਨੂੰ ਸਾਈਕਲ ਤੇ ਮਿਲਣ ਗਿਆ ਸੀ, ਧਰਮਿੰਦਰ ਤੇ ਬੋਬੀ ਦਿਓਲ ਉਹਨਾਂ ਨੂੰ। ਮੈਨੂੰ 5 ਦਿਨ ਫਾਲਤੂ ਘਰ ਰੱਖਿਆ ਉਹਨਾਂ ਨੇ, ਕਿਉਂ ਸਾਰੇ ਭਾਂਡੇ ਧੋਣੇ ਵਾਲੇ ਸੀ। 5 ਦਿਨ ਫਾਲਤੂ ਰੱਖਿਆ, ਨਾਲੇ ਮੈਨੂੰ ਧਰਮਿੰਦਰ ਜੀ ਘੰਟੇ ਬਾਅਦ ਪੁੱਛ ਲਿਆ ਕਰਨ, "अरे बेटा, अरे आपने चाय पी?" ਮੈਂ ਕਿਹਾ ਜੀ ਤੁਸੀਂ ਮਿੱਠਾ ਬਹੁਤ ਪਾਉਂਦੇ ਹੋ, ਮੈंने ਸ਼ੂਗਰ ਕਰਾਉਣੀ ਆ। ਬੋਬੀ ਦਿਓਲ ਬੋਲਦਾ, "आपको शुगर नहीं हो सकती, बड़ा भाई आया आप मेरे।" ਲਓ ਸਨੀ ਦਿਓਲ, ਸਾਡਾ ਵੱਡਾ ਭਰਾ, ਜਾਨ ਆਪਣੀ। ਅੱਜ ਅਕਬਰ ਉਰੇ ਆ ਰਿਹਾ, ਉਰੇ ਆਉਣਾ ਉਹਨੇ। ਤੇ ਇੱਕ ਵਾਰ ਤਾੜੀ ਮਾਰ ਲਓ ਅਕਬਰ ਵੀਰ ਦੇ ਨਾਂ ਤੇ, ਸਾਡੇ ਵੱਡੇ ਭਰਾ ਦੇ ਨਾਂ ਤੇ। ਸਨੀ ਦਿਓਲ। ਓਏ ਸਾਰੀ ਮਾਂ, तुझे पता नहीं किसके सामने खड़ा है? और जब तक तू सॉरी नहीं मांगेगा, ओए, मैं तुझे बहुत कूटूंगा। सॉरी मांग। ओए, सॉरी क्यों नहीं मांगता? ਸਾਡੇ ਵੱਡੇ ਭਰਾ ਦੀ ਇੱਕ ਫਰਮਾਇਸ਼ ਆ ਥੋੜ੍ਹੀ ਜਿਹੀ, ਆ ਜਾ ਫਿਰ। ਤਰੀਕ ਤੇ ਤਰੀਕ। ਇਹ ਫਿਲਮ ਸਾਰਿਆਂ ਨੇ ਘਰਾਂ ਘਰਾਂ ਦੇ ਵਿੱਚ ਦੇਖੀ ਆ। ਫਿਲਮ ਦਾ ਨਾਮ ਸੀ ਜਿੱਦੀ। ਜਿੱਦੀ ਫਿਲਮ ਦੀ, ਉਹਦੇ ਵਿੱਚੋਂ ਇੱਕ ਕੱਟਿਆ ਮੈਂ। ਆਹਾ, ਲਾਲ ਸ਼ਰਟ ਪਾਈ ਫਿਰਦਾ। ਇੱਕ ਵਾਰ ਲਾ ਜਿੱਦੀ ਫਿਲਮ ਦਾ ਡਾਇਲੌਗ।
ਤਰੀਕ ਦਾ ਤਰੀਕ, ਤਰੀਕ ਦਾ ਤਰੀਕ, ਤਰੀਕ ਦਾ ਤਰੀਕ, ਤਰੀਕ ਦਾ ਤਰੀਕ। और कब मिलेगा जज साहब इंसाफ का? हम तो जादू टोनी बैठे हैं। हमें गरीबों को इंसाफ मिलना चाहिए। अगर इंसाफ ना मिला, जज साहब, फिर कानून के आगे आगे हो जाती है। जज साहब, तरीक मत पाओ, मैं आपके पैर पड़ता हूँ। ਤਰੀਕ ਦੇ।
ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਤਰੀਕ ਤੇ ਤਰੀਕ, ਇਹੀ ਤਰੀਕ ਨੂੰ ਆਇਆ ਕਰਾਂਗੇ। ਇਹ ਸਰਕਾਰ ਨੇ ਆਪ ਬੁਲਾਉਣੇ ਵਾਲੇ ਨੇ, ਮੈਂ ਬੋਲਣੇ ਵਾਲਾ। ਮੈਂ ਕਦੇ ਆਪਣੇ ਆਪ ਨੂੰ ਕਲਾਕਾਰ ਨਹੀਂ ਸਮਝਿਆ। ਜਿੱਥੇ ਭੁੰਜੇ ਬਹਿ ਗਏ ਤਾਂ ਭੁੰਜੇ ਆ। ਤੁਸੀਂ ਇੱਕ ਵਾਰ ਤਾੜੀ ਮਾਰ ਦਿਓ ਮੇਰੇ।